ਅੱਜ ਛੱਬੀ ਜੂਨ ਨੂੰ ਸਿੱਖ ਪੰਥ ਦੇ ਵਾਸਤੇ ਇੱਕ ਬਹੁਤ ਹੀ ਇਤਿਹਾਸਕ ਪਲ ਬਣ ਗਿਆ, ਇਤਿਹਾਸਕ ਦਿਨ ਬਣ ਗਿਆ ਹੈ, ਜੋ ਕਿ ਭਾਈ ਜਸਵੰਤ ਸਿੰਘ ਖਾਲੜਾ, ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਦੇ ਨਾਂ ਤੇ Jaswant Singh Khalra Elementary School Fresno ਵਿਖੇ ਖੁੱਲ੍ਹਿਆ ਹੈ। ਤੇ ਅੱਜ ਇਸ ਸਕੂਲ ਦਾ ਰਿਬਨ ਕਟਾਈ ਸੀ ਤੇ ਇਸ ਤੇ ਬੇਕਰਸਫੀਲਡ ਤੋਂ ਹੀ ਆਪਣੇ ਨਾਲ ਪਹੁੰਚੇ ਨੇ ਜੀ ਸ- ਸਰਦਾਰ Inderraj Singh, ਈ ਐਸ ਕਿਊ ਅਟਰਨੀ, ਤੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਤੇ ਉਹ ਕੀ ਮਹਿਸੂਸ ਕਰ ਰਹੇ ਨੇ ਅੱਜ ਇਸ ਪ- ਇਤਿਹਾਸਕ ਪਲ ਤੇ। ਹਾਂਜੀ Inderraj Singh ਜੀ, ਕੀ ਮਹਿਸੂਸ ਕਰ ਰਹੇ ਹੋ?
ਪਹਿਲੀ ਗੱਲ ਸਾਰਿਆਂ ਨੂੰ, ਸਾਰੇ ਦੇ- ਜਿਹੜੇ ਵੀ ਘਰ ਲੋਕੀ ਦੇਖ ਰਹੇ ਨੇ, ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਸੂਸ ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ। ਆਪਣੀ ਕਮਿਊਨਿਟੀ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਕਿ ਭਾਈ ਜਸ- ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਹਿਊਮਨ ਰਾਈਟਸ ਸਟਰਗਲ ਕੀਤਾ ਐਜ਼ ਅ ਲਾਇਰ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਸਰਕਾਰ ਨੇ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਸੀ, ਉਹਨੂੰ ਸਾਹਮਣੇ ਲੈ ਕੇ ਆਉਣ ਦਾ ਜੋ ਉਹਨਾਂ ਨੇ ਇੱਕ ਯਤਨ ਕੀਤਾ ਸੀ, ਤੇ ਜਿਹਦੇ ਕਰਕੇ ਸਰਕਾਰ ਵੱਲੋਂ ਫਿਰ ਉਹਨਾਂ ਉੱਪਰ ਤਸ਼ੱਦਦ ਹੋਇਆ ਸੀ, ਤਾਂ ਜੇ ਉਹਨਾਂ ਦਾ ਨਾਮ ਅਮਰੀਕਾ ਦੇ ਵਿੱਚ ਕਾਇਮ ਹੋ ਗਿਆ, ਆਪਣੇ ਸਿੱਖ ਇੱਕ ਐਲੀਮੈਂਟਰੀ ਸਕੂਲ ਜੋ ਕਿ ਇੱਕ ਵਿੱਦਿਆ ਦਾ ਕੇਂਦਰ ਬਣੇਗਾ, ਇੱਥੋਂ ਬੱਚੇ ਪੜ੍ਹ ਕੇ ਆਪਣੀ ਫਾਊਂਡੇਸ਼ਨ ਤਿਆਰ ਕਰਕੇ ਅੱਗੋਂ ਡਾਕਟਰ, ਵਕੀਲ, ਜੱਜ, ਇੰਜੀਨੀਅਰ ਬਣਨਗੇ ਤੇ ਭਾਈ ਸਾਹਿਬ ਤੋਂ ਪ੍ਰੇਰਿਤ ਹੋ ਕੇ ਹਿਊਮਨ ਰਾਈਟਸ ਵੱਲ ਵੀ ਚੱਲਣਗੇ। ਤਾਂ ਇੱਕ ਬਹੁਤ ਚੰਗੀ ਗੱਲ ਆਪਣੀ ਕਮਿਊਨਿਟੀ ਵਾਸਤੇ ਕਿ ਇੱਕ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਲਾਇਰ ਨੇ, ਜਿਹੜੇ ਇੱਕ ਬੰਦੇ ਸੀ ਜਿਹੜੇ ਹਿਊਮਨ ਰਾਈਟਸ ਤੇ ਕੰਮ ਕਰ ਰਹੇ ਸੀ, ਵੀ ਉਹਨਾਂ ਦਾ ਨਾਮ ਤੇ ਅਮਰੀਕਾ ਦੇ ਵਿੱਚ ਅੱਜ ਇੱਕ ਸਕੂਲ ਦਾ ਨਾਮ ਉਹ- ਉਹਨਾਂ ਉਹਨਾਂ ਦੇ ਨਾਮ ਤੇ ਸਕੂਲ ਖੁੱਲ੍ਹਿਆ ਹੈ। ਸੋ ਕਮਿਊਨਿਟੀ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਤੇ ਮੈਂ ਸਾਰੀ ਕਮਿਊਨਿਟੀ ਨੂੰ, ਚਾਹੇ ਉਹ ਇੰਡੀਆ ਨੇ, ਅਮਰੀਕਾ ਨੇ, ਆਸਟ੍ਰੇਲੀਆ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਸ ਗੱਲ ਦੀ ਕਿ ਭਾਈ ਭਾਈ ਸਾਹਿਬ ਦੇ ਨਾਮ ਤੇ ਅੱਜ ਸਕੂਲ ਖੁੱਲ੍ਹਿਆ।
ਹਾਂਜੀ, thank you ਜੀ Inderraj Singh.
Thank you ਜੀ।
ਅੱਜ ਛੱਬੀ ਜੂਨ ਨੂੰ ਸਿੱਖ ਪੰਥ ਦੇ ਵਾਸਤੇ ਇੱਕ ਬਹੁਤ ਹੀ ਇਤਿਹਾਸਕ ਪਲ ਬਣ ਗਿਆ, ਇਤਿਹਾਸਕ ਦਿਨ ਬਣ ਗਿਆ ਹੈ, ਜੋ ਕਿ ਭਾਈ ਜਸਵੰਤ ਸਿੰਘ ਖਾਲੜਾ, ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਦੇ ਨਾਂ ਤੇ Jaswant Singh Khalra Elementary School Fresno ਵਿਖੇ ਖੁੱਲ੍ਹਿਆ ਹੈ। ਤੇ ਅੱਜ ਇਸ ਸਕੂਲ ਦਾ ਰਿਬਨ ਕਟਾਈ ਸੀ ਤੇ ਇਸ ਤੇ ਬੇਕਰਸਫੀਲਡ ਤੋਂ ਹੀ ਆਪਣੇ ਨਾਲ ਪਹੁੰਚੇ ਨੇ ਜੀ ਸ- ਸਰਦਾਰ Inderraj Singh, ਈ ਐਸ ਕਿਊ ਅਟਰਨੀ, ਤੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਤੇ ਉਹ ਕੀ ਮਹਿਸੂਸ ਕਰ ਰਹੇ ਨੇ ਅੱਜ ਇਸ ਪ- ਇਤਿਹਾਸਕ ਪਲ ਤੇ। ਹਾਂਜੀ Inderraj Singh ਜੀ, ਕੀ ਮਹਿਸੂਸ ਕਰ ਰਹੇ ਹੋ?
ਪਹਿਲੀ ਗੱਲ ਸਾਰਿਆਂ ਨੂੰ, ਸਾਰੇ ਦੇ- ਜਿਹੜੇ ਵੀ ਘਰ ਲੋਕੀ ਦੇਖ ਰਹੇ ਨੇ, ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਸੂਸ ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ। ਆਪਣੀ ਕਮਿਊਨਿਟੀ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਕਿ ਭਾਈ ਜਸ- ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਹਿਊਮਨ ਰਾਈਟਸ ਸਟਰਗਲ ਕੀਤਾ ਐਜ਼ ਅ ਲਾਇਰ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਸਰਕਾਰ ਨੇ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਸੀ, ਉਹਨੂੰ ਸਾਹਮਣੇ ਲੈ ਕੇ ਆਉਣ ਦਾ ਜੋ ਉਹਨਾਂ ਨੇ ਇੱਕ ਯਤਨ ਕੀਤਾ ਸੀ, ਤੇ ਜਿਹਦੇ ਕਰਕੇ ਸਰਕਾਰ ਵੱਲੋਂ ਫਿਰ ਉਹਨਾਂ ਉੱਪਰ ਤਸ਼ੱਦਦ ਹੋਇਆ ਸੀ, ਤਾਂ ਜੇ ਉਹਨਾਂ ਦਾ ਨਾਮ ਅਮਰੀਕਾ ਦੇ ਵਿੱਚ ਕਾਇਮ ਹੋ ਗਿਆ, ਆਪਣੇ ਸਿੱਖ ਇੱਕ ਐਲੀਮੈਂਟਰੀ ਸਕੂਲ ਜੋ ਕਿ ਇੱਕ ਵਿੱਦਿਆ ਦਾ ਕੇਂਦਰ ਬਣੇਗਾ, ਇੱਥੋਂ ਬੱਚੇ ਪੜ੍ਹ ਕੇ ਆਪਣੀ ਫਾਊਂਡੇਸ਼ਨ ਤਿਆਰ ਕਰਕੇ ਅੱਗੋਂ ਡਾਕਟਰ, ਵਕੀਲ, ਜੱਜ, ਇੰਜੀਨੀਅਰ ਬਣਨਗੇ ਤੇ ਭਾਈ ਸਾਹਿਬ ਤੋਂ ਪ੍ਰੇਰਿਤ ਹੋ ਕੇ ਹਿਊਮਨ ਰਾਈਟਸ ਵੱਲ ਵੀ ਚੱਲਣਗੇ। ਤਾਂ ਇੱਕ ਬਹੁਤ ਚੰਗੀ ਗੱਲ ਆਪਣੀ ਕਮਿਊਨਿਟੀ ਵਾਸਤੇ ਕਿ ਇੱਕ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਲਾਇਰ ਨੇ, ਜਿਹੜੇ ਇੱਕ ਬੰਦੇ ਸੀ ਜਿਹੜੇ ਹਿਊਮਨ ਰਾਈਟਸ ਤੇ ਕੰਮ ਕਰ ਰਹੇ ਸੀ ਵੀ ਉਹਨਾਂ ਦਾ ਨਾਮ ਤੇ ਅਮਰੀਕਾ ਦੇ ਵਿੱਚ ਅੱਜ ਇੱਕ ਸਕੂਲ ਦਾ ਨਾਮ ਉਹ- ਉਹਨਾਂ ਉਹਨਾਂ ਦੇ ਨਾਮ ਤੇ ਸਕੂਲ ਖੁੱਲ੍ਹਿਆ ਹੈ। ਸੋ ਕਮਿਊਨਿਟੀ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਤੇ ਮੈਂ ਸਾਰੀ ਕਮਿਊਨਿਟੀ ਨੂੰ, ਚਾਹੇ ਉਹ ਇੰਡੀਆ ਨੇ, ਅਮਰੀਕਾ ਨੇ, ਆਸਟ੍ਰੇਲੀਆ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਸ ਗੱਲ ਦੀ ਕਿ ਭਾਈ ਭਾਈ ਸਾਹਿਬ ਦੇ ਨਾਮ ਤੇ ਅੱਜ ਸਕੂਲ ਖੁੱਲ੍ਹਿਆ।
ਹਾਂਜੀ, thank you Inderraj Singh.
Thank you ਜੀ।